ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਇੱਕ ਕ੍ਰਿਟੀਕਲ ਪਾਰਟੀ ਬਣਾਈ ਆ ਤੇ ਉਹਦੀ ਅਸੀਂ ਜਿਹੜੀ ਭਗਤੀ ਮਹਿਮ ਸ਼ੁਰੂ ਕੀਤੀ ਸੀ ਬਹੁਤ 9-10 ਜ਼ਿਲ੍ਹਿਆਂ ਵਿੱਚ ਅਸੀਂ ਪਹਿਲਾਂ ਕਰ ਚੁੱਕੇ ਆ ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਆ ਇੱਕ ਤੇ ਬਠਿੰਡਾ ਮਾਨਸਾ ਤੇ ਮੁਕਸਰ ਅੱਜ ਉੱਥੇ ਜਾ ਕੇ ਕਰਨੀ ਤੇ ਇਹ ਜਿਹੜੀ ਅਸੀਂ ਪੰਜ-ਪੰਜ ਮੈਂਬਰਾਂ ਦੀ ਇਥੇ ਜਿਹੜੀ ਟੀਮ ਬਣਾ ਕੇ ਉਹਨਾਂ ਨੂੰ ਅੱਗੇ ਅਗੇ ਜਿਹੜੇ ਪਿੰਡ ਤੱਕ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਪੰਜ-ਪੰਜ ਮੈਂਬਰ ਹਰ ਇੱਕ ਜਗ੍ਹਾ ਤੇ ਅਮਪੈਂਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨਾ ਤੇ ਉਹ ਜਿਹੜੀ ਭਰਤੀ ਨੂੰ ਹੰਗਾਰਾ ਦਿੱਤਾ ਜਾ ਸਕੇ ਸਰਦਾਰ ਦੀ ਗੱਲ ਕਰੀਏ ਪਾਰਟੀ ਦੇ ਸਰਦਾਰ ਜਿਹੜਾ ਖਾਡਾ ਪਿਆਰ ਹੋ ਚੁੱਕਿਆ ਹਾਂ ਹਾਂਜੀ ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ ਜਿਹੜੀ ਐਡਵਾਈਜ਼ਰੀ ਕਮੇਟੀ ਉਹ ਸੁਵਧਾਨ ਕਮੇਟੀ ਬਣੀ ਹੋਈ ਆ ਉਹ ਬਣਾ ਰਹੇ ਸਾਰੇ ਕੁਝ ਤੇ ਉਹ ਉਹ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਅਸੀਂ ਸਾਰੇ ਨਾਲ ਲੈ ਕੇ ਉਹ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰਿਆਂ ਨਾਲ ਲੈ ਕੇ ਚੱਲਾਂਗੇ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੁਸੀਂ ਹੁਣ ਤੱਕ ਕਵਰ ਕਰਦੇ ਅਸੀਂ ਪਠਾਨਕੋਟ ਗਰਦਾਸਪੁਰ ਤੇ ਅੰਮ੍ਰਿਤਸਰ ਅਪਰੋਜਪੁਰ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਇਹ ਦਰ੍ਹਾਂ ਸ਼ਾਇਦ ਪੂਰੇ ਨਾਂ ਨਹੀਂ ਦੱਸ ਕਿ ਜਿਹੜੇ ਅਸੀਂ ਪਹਿਲਾਂ ਕਹਿੰਦਾ ਮੋਗਾ ਕਰੀ ਗੋਡ ਇਹ ਸਾਰੇ ਅਸੀਂ ਕਵਰ ਕਰ ਚੁੱਕੇ ਆ ਤੇ ਅੱਜ ਤਿੰਨ ਜ਼ਿਲ੍ਹੇ ਅਸੀਂ ਅੱਜ ਕਵਰ ਹੋ ਜਾਣੇ ਆ ਤੇ ਬਾਕੀ ਰਹਿੰਦਿਆਂ ਨੂੰ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਤੇ ਇਜੂਇਨਸ ਤੇ ਪੌਸ਼ ਕਰਾਂਗੇ ਤੁਸੀਂ ਇਹ ਪਾਰਟੀ ਬਣਾਈ ਆ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਿ ਪੇਸ਼ਟਾਨ ਸਾਰਾ ਹੀ ਜਿਹੜਾ ਹੈਗਾ ਰੀਲਕ ਦਾ ਪੰਜਾਬ ਤੱਕ ਸੀਮਤ ਰੋ ਜਾਂ ਪੰਜਾਬ ਤੋਂ ਬਾਹਰ ਵੀ ਚੁੱਕੀ ਲੈ ਕੇ ਨਹੀਂ ਅਸੀਂ ਫਿਲਹਾਲ ਤੇ ਜਿਹੜੇ ਸਿੱਖ ਮੁੱਦੇ ਉਹਦੇ ਅਸੀਂ ਜਿੱਥੇ ਵੀ ਕੋਈ ਕੋਈ ਪ੍ਰੋਬਲਮ ਹੋ ਗਈ ਉਹ ਉਹ ਵੀ ਅਡਰੈਸ ਕਰਾਂਗੇ ਤੇ ਦੂਸਰਾ ਅਸੀਂ ਜਿਹੜੇ ਮੇਨ ਸਾਡੀ ਪੰਜਾਬ ਤੇ ਫੋਕਸ ਰਹੂਗਾ ਸਦਾ ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬੱਧਰ ਹੋ ਚੁੱਕੇ ਆ ਇਹ ਜਿਹੜਾ ਸਾਡੇ ਜਿਹੜੇ ਪੰਥ ਚ ਵੀ ਬਹੁਤ ਵੱਡਾ ਸੰਕਟ ਆ ਤੇ ਪੰਜਾਬ ਵੀ ਪੰਜਾਬ ਦੇ ਹਾਲਾਤ ਲਾਏ ਡਾਡਰ ਵੀ ਲਾ ਲੋ ਹਰ ਜਗ੍ਹਾ ਤੇ ਪੰਜਾਬ ਬਹੁਤ ਪਛੜ ਚੁੱਕਾ ਵਾ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਬਹੁਤ ਮੰਦੀ ਹਾਲਤ ਆ ਜੋ ਪੰਜਾਬ ਦੇ ਜੋ ਪ੍ਰੈਸ ਦੀ ਆਜ਼ਾਦੀ ਦਾ ਇਹ ਮਾਮਲਾ ਤੁਸੀਂ ਆ ਬਠਿੰਡੇ ਚ ਆ ਕੱਲ ਬਹੁਤ ਵੱਡਾ ਪ੍ਰਸਤਾਵ ਦੇ ਤਾ ਹੈਗਾ ਸੀ ਇਕੱਠ ਇਹ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਅਸੀਂ ਕਹਿੰਦੇ ਹਾਂ ਕਿ ਜੋ ਜਮੂਰੀਅਤ ਦੇ ਤਰੀਕੇ ਨਾਲ ਜੋ ਹਰੇਕ ਬੰਦੇ ਦਾ ਫਰਜ਼ ਬਣਦਾ ਜੋ ਹਰੇਕ ਬੰਦੇ ਦਾ ਹੱਕ ਹੈ ਉਹਨੂੰ ਮਿਲਣਾ ਚਾਹੀਦਾ ਇਹਦਾ ਤੁਸੀਂ ਪੰਖੇ ਦੇ ਮੁੱਦਿਆਂ ਦੀ ਗੱਲ ਕੀਤੀ ਹੈ ਪਿਛਲੇ ਕਿੰਨੇ ਜਗਿਆਨੀ ਹਰਪੀ ਸਿੰਘ ਦਾ ਘਟਨਾਕਰਾ ਮਾਪ ਰਿਹਾ ਉਹ ਕਿਵੇਂ ਦੇਖਦੇ ਨਹੀਂ ਉਹ ਵੀ ਜੀ ਬਹੁਤ ਇੱਕ ਮੰਦਭਾਗੀ ਘਟਨਾ ਜੀ ਉਹ ਜਿਹੜੇ ਕਿ ਜਸੇਦਾਰਾ ਸਾਹਿਬ ਨੂੰ ਇਦਾਂ ਇਕ ਜਲੀਲ ਕਰਕੇ ਲਾਉਣਾ ਆ ਜਾਂ ਜਿਹਨਾਂ ਚਰੋਬ ਬੰਦੇ ਤੇ ਉਹਨਾਂ ਨਾਲ ਕੰਮ ਕਰਦੇ ਰਹੇ ਜਿਹਨਾਂ ਚਰਤ ਉਹਨਾਂ ਦੀ ਹਾਂ ਚਾਹ ਮਿਲਦੀ ਰਹੀ ਜਾਂ ਉਹਨਾਂ ਦੇ ਨਕੂਲ ਕੰਮ ਚੱਲਦਾ ਰਿਹਾ ਉਹਨਾਂ ਤੇ ਠੀਕ ਹੈ ਜਦੋਂ ਕੋਈ ਸੱਚ ਬੋਲਣ ਦੀ ਗੱਲ ਕਰਦਾ ਤੂੰ ਤੁਸੀਂ ਉਹਦੇ ਨਾਲ ਇਦਾਂ ਦਾ ਵਿਹਾਰ ਕਰੋ ਤੇ ਬਹੁਤ ਗਲਤ ਚੀਜ਼ ਹੈ ਇੱਕ ਛੋਟੀ ਤੋਂ 25 ਐਕਤੀ ਗੱਲ ਕੀਤੀ ਜਾ ਰਹੀ ਹੈ ਪਰ ਜਦ ਤੇ ਆਪਾਂ ਅੱਜ ਕੱਲ੍ਹ ਤੱਕ ਸਭ ਦੀ ਗੱਲ ਕਰੀਏ ਉਸ ਤੋਂ ਪਹਿਲਾਂ ਵੀ ਪੰਥਰ ਕਿਹਨੇ ਆਏ ਗਿਆ ਇਹ ਰਾਦੇ ਵਿੱਚ ਬਣਿਆ ਹੋਇਆ ਸੀਗਾ ਪਰ ਉਸ ਤੋਂ ਬਾਅਦ ਜਿਹੜਾ ਹੈਗਾ ਐਰਜੀਪੀਸੀ ਨਾਲ ਗੱਲ ਕਰੀ ਇਹ ਸੱਚ ਨਾਲ ਆਦੇ ਨਹੀਂ ਉਹਨੂੰ ਕਿਵੇਂ ਲੇ ਨਹੀਂ ਮੇਰੇ ਖਿਆਲ ਹੈ ਕਿ ਠੀਕ ਹੈ ਕਿ ਉਹਨਾਂ ਕੋਈ ਅਥਾਰਟੀ ਹੋ ਸਕਦੀ ਹੈ ਕਿ ਜੱਜਦਾਰ ਨੂੰ ਲਾਉਣ ਦੀ ਜਾਂ ਕੋਈ ਸਿਸਟਮ ਹੈ ਪਰ ਜੱਜਦਾਰ ਪੂਰੀ ਕੌਮ ਦਾ ਤੇ ਮੇਰਾ ਖਿਆਲ ਹੈ ਕਿ ਜੇ ਪਹਿਲਾ ਹੈਗਾ ਵੀ ਇਹ ਤੇ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਚਾਹੁੰਦੇ ਹਾਂ ਕਿ ਜੱਜਦਾਰ ਨੂੰ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਠਨਾਂ ਜਾਂ ਕੋਈ ਸਿਸਟਮ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਹੋਵੇ ਉਹਨਾਂ ਦਾ ਕੋਈ ਟਾਈਮ ਪੀੜ ਫਿਕਸ ਹੋਵੇ ਕਿ ਉਹ ਕਿੰਨੇ ਚਿਰ ਤੱਕ ਉਸ ਤੇ ਰਹਿ ਸਕਦੇ ਆ ਤੇ ਉਹਨਾਂ ਦੀ ਜੋ ਸੇਵਾ ਮੁਕਤੀ ਦਾ ਵੀ ਕੋਈ ਵਧੀਆ ਤਰੀਕੇ ਨਾਲ ਉਹਦੇ ਨਿਯਮ ਬਣਨੇ ਚਾਹੀਦੇ ਤੇ ਉਹਦੇ ਅਨਸਾਰ ਹੀ ਕੰਮ ਹੋਣਾ ਚਾਹੀਦਾ ਇਹ ਨਹੀਂ ਕਿ ਜਦੋਂ ਵੀ ਕਿਸੇ ਨੂੰ ਨਾ ਲੱਗੇ ਸ਼੍ਰੋਮਣੀ ਕਮੇਟੀ ਨੂੰ ਲੱਗੇ ਕਿ ਸਾਡੇ ਅਨੁਕੂਲ ਨਹੀਂ ਕੰਮ ਹੋ ਰਿਹਾ ਤਾਂ ਅਗਲੇ ਦਿਨ ਚੇਸਦਾਰ ਬਦਲ ਹੁੰਦੀ ਇਹ ਇਹ ਜਿਹੜੀ ਰਵਾਇਤ ਇਹ ਖਤਮ ਹੋਣੀ ਚਾਹੀਦੀ ਵੱਡਾ ਇਜ਼ਾਮ ਤੋਂ ਬਾਅਦ ਕਰਦਾਰ ਖੁਸ਼ੀ ਕੀਤੀ ਜਾ ਰਹੀ ਹੈ ਉਹ ਤੁਸੀਂ ਕਿਸ ਨਜ਼ਰੀਏ ਨਾਲ ਇਹ ਤਾਂ ਮੈਂ ਇਹ ਚੀਜ਼ਾਂ ਕਿ ਇਦੇ ਵਾਸਤੇ ਸਾਡੇ ਪੰਜਾਬੀਆਂ ਦੇ ਜਿਹੜੇ ਨਾ ਮੇਰੇ ਖਿਆਲਕ ਬਹੁਤ ਅਸੀਂ ਨੀਵੇਂ ਪੱਧਰ ਤੇ ਗਿਰ ਚੁੱਕੇ ਹਾਂ ਅਸੀਂ ਇੱਕ ਜਥੇਦਾਰ ਦੇ ਛੱਡੋ ਅਸੀਂ ਆਮੀ ਜਦੋਂ ਵਿਚਰਦੇ ਹਾਂ ਕਿ ਇੱਕ ਦੂਜੇ ਦੇ ਉੱਪਰ ਅਸੀਂ ਧੀਆਂ ਪੈਣਾ ਸਾਡੇ ਵੱਡੇ ਵਡੇਰਿਆਂ ਨੇ ਧੀਆਂ ਪੈਣ ਦੇ ਵਾਸਤੇ ਉਹ ਸਾਡੀਆਂ ਸਾਂਝੀਆਂ ਸੀ ਉਹਨਾਂ ਲਈ ਸਾਰਿਆਂ ਵਾਸਤੇ ਉਹਨਾਂ ਨੇ ਆਪਣੀਆਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਵੀ ਉਹਨਾਂ ਦੀ ਇੱਜ਼ਤ ਨੂੰ ਬਚਾ ਕੇ ਦੁਜਿਆਂ ਤੋਂ ਕੁਛ ਲਾ ਕੇ ਵੀ ਲੈਂਦਾ ਤੇ ਜਿਹੜੇ ਅੱਜ ਅਸੀਂ ਆਪ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਧੀਆਂ ਪੈਣਾਂ ਦੇ ਖਿਲਾਫ ਇਹੋ ਜਿਹੀ ਦੁਸ਼ਣਬਾਦੀ ਜਦੋਂ ਇੱਕ ਦੂਜੇ ਦੇ ਖਿਲਾਫ ਮੀਡੀਆ ਤੇ ਵੇਖਦੇ ਆ ਤੇ ਬੜਾ ਮਨ ਨੂੰ ਦੁੱਖ ਹੁੰਦਾ ਤੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਬਾਕੀ ਜੋ ਵੀ ਕਰਾਰ ਕੁਸ਼ੀ ਕੀਤੀ ਜਾ ਰਹੀ ਉਹਦੀ ਅਸੀਂ ਸ਼ਕਤ ਸਰਵਨਿਖੇਦੀ ਕਰਦੇ ਆ ਅਸੀਂ ਸਾਡੇ ਆਪਣੇ ਸਮਰਥਕਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਤੁਸੀਂ ਵੀ ਇਸ ਇਹੋ ਜਿਹੀ ਨੀਵੇਂ ਪੱਦਰ ਦੀ ਠੀਕ ਹੈ ਕਿ ਕਿਸੇ ਨਾਲ ਤੁਹਾਡਾ ਵੇ ਪੇ ਤਾਂ ਪਹਾ ਹੋ ਸਕਦਾ ਵਿਰੋਧ ਕਿਸੇ ਗੱਲ ਤੇ ਵਿਰੋਧ ਹੋ ਸਕਦਾ ਪਰ ਉਹਦੀ ਜਿਹੜੀ ਵਿਰੋਧ ਕਰਨ ਦਾ ਵੀ ਜਿਹੜਾ ਤਰੀਕਾ ਉਹ ਬੜਾ ਸੱਭੇਕ ਹੋਣਾ ਚਾਹੀਦਾ ਬਹੁਤ ਸਮਾਜ ਨੂੰ ਪ੍ਰਵਾਨ ਹੋਣਾ ਚਾਹੀਦਾ ਇਹ ਨਹੀਂ ਕਿ ਆਪਾਂ ਕਿਸੇ ਦੀ ਧੀਆ ਪਣਾ ਤੇ ਮਾਵਾਂ ਤੇ ਜਾਂ ਇਹੋ ਜਿਹਿਆਂ ਗਾਲਾਂ ਕੱਢ ਕੇ ਇਹ ਸੋਭਾ ਨਹੀਂ ਚੰਗੀ ਗੱਲ ਨਹੀਂ ਨਹੀਂ ਚਿਕੜ ਸਿਕੜਾ ਬਹੁਤ ਮਾੜੀ ਗੱਲ ਹੈ ਜੀ ਕਿ ਉਹ ਉਹ ਵੀ ਗੈਰ ਕਾਨੂੰਨੀ ਜੋ ਕਿਸੇ ਬੰਦੇ ਨਾਲ ਤੁਹਾਡੀ ਕੋਈ ਹੋ ਸਕਦੀ ਹੈ ਉਹਦੇ ਪਰਿਵਾਰ ਨੂੰ ਉਹਦੇ ਚ ਲੈ ਕੇ ਆਉਣਾ ਉਹ ਬਹੁਤ ਗਲਤ ਜੀ ਹੈ ਐਸਜੀਪੀਸੀ ਨੇ ਚੋਣਾ ਆ ਗਿਆ ਉਹ ਕਿਵੇਂ ਐਸਜੀਪੀਸੀ ਨੇ ਚੋਣਾ ਤੇ ਮੇਰੇ ਖਾਲੇ ਗੰਜ ਕਹਿੰਦੇ ਸਾਰੇ ਮੰਗ ਕਰ ਰਹੇ ਕਿ ਜਲਦੀ ਜਲਦੀ ਆਉਣ ਤੇ ਅਸੀਂ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਤੇ ਅਸੀਂ ਉਹਦੇ ਚ ਆਪਣਾ ਵੀ ਪੂਰਾ ਯੋਗਦਾਨ ਪਾਵਾਂਗੇ ਜਿਹੜੀ ਆਪ ਦੀ ਪਾਰਟੀ ਜਿਹੜੀ ਬਣਾਈ ਆ ਉਸ ਦਿਨ ਜਿਹੜੇ ਹੈਗੇ ਕੈਂਡੀਡੇਟ ਕਰਾਂਗੇ ਅਸੀਂ ਜਿਹੜੀਆਂ ਵੀ ਜਿਹੜੀਆਂ ਪੰਥਕ ਸੋਚ ਵਾਲੀਆਂ ਸਾਰੀਆਂ ਧਿਰਾਂ ਨਾਲ ਸਹਿਯੋਗ ਲੈ ਕੇ ਸਾਰਿਆਂ ਨਾਲ ਰਲ ਮਿਲ ਕੇ ਅਸੀਂ ਉਸ ਆਪਣੇ ਕੈਂਡੀਡੇਟ ਵੀ ਉਸ ਜੇ ਅਸੀਂ ਕੋਈ ਸਹਿਮਤੀ ਨਾਲ ਕੋਈ ਅੱਗੇ ਪਿੱਛੇ ਕਰਕੇ ਵੀ ਸਾਰੇ ਜਣੇ ਰਲ ਕੇ ਲੈਣ ਦੀ ਕੋਸ਼ਿਸ਼ ਕਰਾਂਗਾ ਨਹੀਂ ਕੋਈ ਬੋਲ ਰਿਹਾ ਦੇ ਰਹੇ ਕਿ ਭਾਵੇਂ ਵੋਟ ਦੱਦਿਆਂ ਨਹੀਂ ਕੋਈ ਸਿਆਸੀ ਤੇ ਜਾਣੇ ਉਹ ਤੋਂ ਨਾਲ ਨਹੀਂ ਹਾਂਜੀ ਅਸੀਂ ਸਾਰਿਆਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਜੀ ਜਿਹੜੀਆਂ ਜਿਹੜੀਆਂ ਅੱਜ ਕੱਲ ਕਾਗਜ਼ ਤਰ੍ਹਾਂ ਉਹਨਾਂ ਤੋਂ ਇਲਾਵਾ ਜਿੰਨੀਆਂ ਵੀ ਧਿਰਾਂਆਂ ਜਿਹੜੀਆਂ ਹਾਂਜੀ ਹਾਂਜੀ ਚੱਲ ਰਹੀ ਗੱਲ ਜੀ ਅਕਾਲੀ ਦਲ ਮਾਨ ਸਾਹਿਬ ਨਾਲ ਵੀ ਅਜੇ ਉਹਨਾਂ ਨਾਲ ਨਹੀਂ ਹੋਈ ਬਾਕੀ ਇੱਕ ਦੋ ਤਰ੍ਹਾਂ ਨਾਲ ਭਾਈ ਰਣਜੀਤ ਸਿੰਘ ਹੋਣਾ ਨਾਲ ਭਾਈ ਬਡਾਲਾ ਨਾਲ ਹੋਰ ਵੀ ਇੱਕ ਦੋ ਤਰ੍ਹਾਂ ਨਾਲ ਸਾਡੀ ਗੱਲ ਹੋ ਰਹੀ ਆ ਕੱਲੇ ਹੋ ਜਾਂਦੇ ਆ ਖਾਦਿਸਤਾਨ ਦਾ ਮੁੱਦਾ ਰਹੇਗਾ ਨਹੀਂ ਅਸੀਂ ਤੇ ਜਿਹੜੀ ਆ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਲਈ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ ਉਹਦੇ ਅਨਸਾਰ ਹੀ ਅਸੀਂ ਕੰਮ ਕਰਾਂਗੇ ਸਭ ਦੇ ਭਲੇ ਲਈ ਸਾਡਾ ਏਜੰਡਾ ਜਿਹੜਾ ਸਭ ਦਾ ਭਲਾ ਹੋਵੇ ਖਾਦਿਸਤਾਨ ਦਾ ਮੁੱਦਾ ਨਹੀਂ ਹੋਏ ਨਹੀਂ ਆ ਫਿਲਹਾਲ ਇਹ ਅਜੇ ਇਹ ਚੀਜ਼ੇ ਇਹ ਤੋਂ ਅਸੀਂ ਅਜੇ ਅਸੀਂ ਮਤਲਬ ਉਹ ਉਹ ਮੁੱਦਾ ਤੇ ਸਾਡਾ ਆ ਅੱਗੇ ਜਾ ਕੇ ਤੇ ਜੋ ਅਸੀਂ ਰਾਜ ਜੋ ਮਹਾਰਾਜ ਉਹ ਖਾਲਸਾ ਦੇ ਬੁੱਧੇ ਨੂੰ ਬਹੁਤ ਗਲਤ ਤਰੀਕੇ ਨਾਲ ਪ੍ਰੈਕਟ ਕੀਤਾ ਜਾ ਰਿਹਾ ਉਹ ਚੀਜ਼ ਨਹੀਂ ਕਿ ਅਸੀਂ ਤੇ ਇਹੋ ਜਿਹਾ ਰਾਜ ਚਾਹੁੰਦੇ ਕਿ ਜਿੱਥੇ ਸਾਰੀਆਂ ਧਰਾਂ ਨੂੰ ਇਨਸਾਫ ਮਿਲ ਸਕੇ ਕਿਸੇ ਨਾਲ ਵੀ ਕੋਈ ਧੱਕਾ ਨਾ ਹੋਵੇ ਇਹ ਜੋ ਸਭ ਦੇ ਭਲੇ ਦਾ ਸਾਡਾ ਏਜੰਡਾ ਜੋ ਸਭ ਦੇ ਭਲੇ ਦਾ ਖਾਲਸਾ ਜੀ ਤੁਹਾਡਾ ਬੇਟਾ ਖਡੂਰ ਸਾਹਿਬ ਕੋ ਐਮਪੀ ਹੈਗਾ ਉਹ ਉਪਰਾਲੇ ਕਿਤੇ ਜਾ ਰਿਹਾ ਖਾਲਸਾ ਸਾਹਿਬ ਕੇ ਮੰਦਰ 파ਜੀ ਮਹੰਦੂਰ ਸਾਹਿਬ ਨਿਕ ਅਪਰਾਲੇ ਦੀ ਜੀ ਸਰਕਾਰ ਉਹਨਾਂ ਨੂੰ ਛੱਡ ਹੀ ਨਹੀਂ ਰਹੀ ਸਰਕਾਰ ਉਹਨਾਂ ਦੇ ਕੋਈ ਵੀ ਜੋ ਉਹਨਾਂ ਦੀ ਬਣਦਾ ਹਲਕੇ ਪ੍ਰਤੀ ਜੋ ਉਹਨਾਂ ਦਾ ਫੰਡ ਆ ਜਾਂ ਕੋਈ ਹੋਰ ਜਿਹੜੀ ਸੁਵਾਂ ਉਹ ਵੀ ਕੋਈ ਨਹੀਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਇਸ ਕਰਕੇ ਅਸੀਂ ਆ ਕੋਰ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਵੇਖੋ ਹੁਣ ਕੀ ਫੈਸਲਾ